ਆ ਜਾ ਭੰਨਾਂ ਤੇਰੀ ਟਿੰਡ, ਬਾਹਲਾ ਬਣਦਾ ਆਪਦੇ ਆਪ ਨੂੰ ਹੁਸ਼ਿਆਰ। ਓਏ ਨਾ, ਓਏ ਨਾ ਸੁੱਖਿਆ, ਓਏ ਸੱਟ ਲੱਗ ਜਾਂਦੀ ਹੁੰਦੀ ਐ ਭਾਈਓ ਤੇ ਭੈਣੋ। ਸਿਮਰੋ, ਇਹਨੂੰ ਸਮਝਾਓ।
ਕੀ ਗੱਲ ਹੋ ਗਈ?
ਓਏ, ਕੀ ਗੱਲ ਹੋ ਗਈ ਓਏ ਸੁੱਖਿਆ?
ਹੁਣ ਤਾਂ ਆਪਾਂ ਸਿਮਰੋ ਪਾਣੀ ਲੈਣ ਗਈਆਂ ਸੀ, ਉਦੋਂ ਤਾਂ ਇਹ ਲੜਦੇ ਨਹੀਂ ਸੀ, ਹੁਣ ਇੱਕ ਮਿੰਟ 'ਚ ਹੀ ਇਹ ਲੜਨ ਵੀ ਲੱਗ ਗਏ। ਗੱਲ ਤਾਂ ਦੱਸੋ ਕੀ ਹੋ ਗਈ?
ਓ ਯਾਰ, ਇਹ ਕੰਧ ਤੇ ਚੜ੍ਹ ਕੇ ਮੈਨੂੰ ਝੇਡਾਂ ਕਰਦਾ, ਕਹਿੰਦਾ ਤੁਹਾਡੇ ਦਰਖਤ ਤੇ ਪਤੀਲੇ ਉੱਗੇ, ਦੋ ਚਾਰ ਮੈਂ ਤੋੜ ਲਾਂ।
ਮੋਦੀ ਵੀਰ ਜੀ, ਤੁਸੀਂ ਨਾ ਸਾਡੀ ਗਰੀਬੀ ਦਾ ਮਜ਼ਾਕ ਨਾ ਉਡਾਓ, ਤੁਹਾਨੂੰ ਮੈਂ ਦੱਸਾਂ ਗੱਲ।
ਮੈਂ ਇਹਦਾ ਪਾੜੂੰ ਸਿਰ ਅੱਜ ਓਏ। ਓਏ ਨਾ ਓਏ ਸੁੱਖਿਆ, ਨਾ ਗੁੱਸਾ ਥੁੱਕ ਦੇ, ਗਲਤੀ ਹੋ ਗਈ ਮੈਥੋਂ, ਮੈਨੂੰ ਮਾਫ ਕਰ ਦੇ ਭਾਈਓ ਤੇ ਭੈਣੋ।
ਥੱਲੇ ਉਤਰ ਜਾਓ ਤੁਸੀਂ ਕੰਧ ਤੋਂ ਨਾਲੇ, ਹਾਂ, ਨਾਲੇ ਕੰਧ ਸਿੱਟੋਗੇ, ਸਾਡੀ ਕੱਚੀ ਕੰਧ ਆ ਗਈ। ਹਾਂ, ਆਪਦੇ ਦੂਜੇ ਘਰਾਂ 'ਚ ਲੋਕਾਂ ਦੀਆਂ 'ਚ ਕਾਹ ਤੋਂ ਦੇਖਦੇ ਹੁੰਦੇ ਤੁਸੀਂ, ਆਪਦੇ ਨਹੀਂ ਬੈਠਿਆ ਜਾਂਦਾ ਘਰੇ? ਹਾਂ।
ਓ ਭਾਈ, ਕੰਧ ਤਾਂ ਆਪਣੀ ਸਾਂਝੀ ਹੈ ਭਾਈਓ ਤੇ ਭੈਣੋ। ਉਹ ਤੂੰ ਉਤਰਦਾ ਕਿ ਤੇਰੀ ਹੁਣੀ ਕਰਾਂ ਸਾਂਝੀ, ਤੇਰਾ ਮੈਂ ਪਾੜ ਦੂੰ ਸਿਰ। ਕੰਧ ਸਾਂਝੀ ਐ, ਸਿਰ ਨਹੀਂ ਸਾਂਝਾ, ਸਿਰ ਤੇਰਾ ਕੱਲੇ ਦਾ ਮੈਂ ਪਾੜ ਦੂੰ, ਉਤਰ ਜਾ ਥੱਲੇ, ਤੈਨੂੰ ਦੱਸਾਂ ਗੱਲ।